ਜਿਹੜੀਆਂ ਤਾਂ ਨਿੰਮ ਦੀਆਂ ਪੱਤੀਆਂ ਨੇ, ਜਿਨ੍ਹਾਂ ਨੂੰ ਅਗਲੀਆਂ ਅਗਲੀਆਂ ਕਰੁੰਬਲਾਂ ਕਹਿੰਦੇ ਆ, ਉਹਨਾਂ ਨੂੰ ਚਬਾ ਚਬਾ ਕੇ ਖਾਓ ਜਦੋਂ ਸਵੇਰੇ ਸੈਰ ਕਰਦੇ ਹੋ, ਤੇ ਉਹਦਾ ਫਾਇਦਾ ਇੱਕ ਤਾਂ ਸ਼ੂਗਰ ਕੰਟਰੋਲ ਕਰਦੀ ਆ, ਦੂਜਾ ਖੂਨ ਨੂੰ ਸਾਫ਼ ਕਰਦੀ ਆ, ਤੀਜਾ ਤੁਹਾਡੀ ਸਕਿਨ ਦਾ ਪੋਸ਼ਣ ਕਰਦੀ ਆ। ਰਹੀ ਗੱਲ ਨਿੰਮ ਦੀਆਂ ਨਮੋਲੀਆਂ ਦੀ, ਨਿੰਮ ਦੀਆਂ ਨਮੋਲੀਆਂ ਜਿਹੜੀਆਂ ਨੇ ਉਹਦਾ ਤਾਂ ਸਾਬਣ ਬਣਾ ਕੇ ਰੱਖੋ, ਬਹੁਤ ਵਧੀਆ ਸਾਬਣ ਬਣਦਾ। ਔਰ ਵੱਡੀ ਗੱਲ ਦੱਸਾਂ ਤੁਹਾਨੂੰ ਨਿੰਮ ਦਾ ਜਿਹੜਾ ਫਾਇਦਾ ਉਹ ਹੈਗਾ ਨਿੰਮ ਦੀਆਂ ਨਮੋਲੀਆਂ ਤੋਂ ਬਣਿਆ ਹੋਇਆ ਤੇਲ। ਜੇ ਤੁਸੀਂ ਨਿੰਮ ਦੀ ਨਮੋਲੀ ਦਾ ਬਣਿਆ ਹੋਇਆ ਤੇਲ ਜਿਹੜਾ ਹੈਗਾ ਉਹਦਾ ਦੀਪਕ ਜਲਾ ਕੇ ਰੱਖ ਦਿਓ, ਤਾਂ ਤੁਸੀਂ ਯਕੀਨ ਮੰਨੋ ਕਿ ਮੱਖੀ ਮੱਛਰ ਨਹੀਂ ਰਹਿੰਦਾ ਉਸ ਕਮਰੇ 'ਚ। ਸਿਰਫ ਨਿੰਮ ਦੇ ਤੇਲ ਦੀ ਬੱਤੀ ਲਗਾਓ, ਜਲਾ ਕੇ ਰੱਖ ਦਿਓ ਥੋੜ੍ਹੀ ਦੇਰ ਵਾਸਤੇ, ਤੇ ਤੁਹਾਡੇ ਪੂਰੇ ਰੂਮ ਦੇ ਵਿੱਚ ਜਿੰਨਾ ਵੀ ਮੱਖੀ ਮੱਛਰ ਹੈ ਬਾਹਰ ਚਲਾ ਜਾਊਗਾ। ਇਹ ਇੱਕ ਨਿੰਮ ਦੀ ਜਿਹੜੀ ਨਮੋਲੀ ਹੈ ਉਹਦਾ ਫਾਇਦਾ। ਦੂਜਾ ਰਹੀ ਗੱਲ ਸੱਕ ਦੀ, ਹੁਣ ਸੱਕ ਜਿਹੜਾ ਹੈਗਾ ਉਹ ਨਿੰਮ ਦੀ ਉੱਪਰੋਂ ਖੱਲ ਹੈ, ਉਸੇ ਤਰ੍ਹਾਂ ਤੁਹਾਡੇ ਸਰੀਰ ਦੀ ਖੱਲ ਹੈ, ਮੇਰੇ ਵੀ ਹੈ, ਆਪਣੇ ਸਰੀਰ ਦੀ ਖੱਲ ਹੈ। ਜਿਹੜੀ ਖੱਲ ਹੈ ਇਹਦੇ 'ਤੇ ਕੱਟ ਲੱਗ ਜੇ, ਜ਼ਖਮ ਹੋ ਜਾਣ, ਸੋਰਾਇਸਿਸ ਵਰਗੇ ਭਿਆਨਕ ਜ਼ਖਮ ਹੋ ਜਾਣ, ਸੱਕ ਨੂੰ ਇਹ ਰਗੜੋ ਰਗੜੋ ਰਗੜੋ, ਪੱਥਰ 'ਤੇ ਰਗੜ ਰਗੜ ਕੇ ਚੰਦਨ ਵਾਂਗੂ ਉਹਦਾ ਲੇਪ ਜਿਹਾ ਬਣਾ ਲਓ, ਉਹਨੂੰ ਲਾਓ ਥੋੜ੍ਹੇ ਜਿਹੇ ਦਿਨ, ਸਕਿਨ ਕਲੀਅਰ ਹੋ ਜਾਂਦੀ ਆ। ਫਿਰ ਉਹਨੂੰ ਤੁਸੀਂ ਵਾਲਾਂ 'ਚ ਡੈਂਡਰਫ ਆ, ਕੀੜੇ ਆ, ਵਾਲਾਂ ਦੇ ਵਿੱਚ ਜਾਨਵਰ ਲੱਗਦਾ, ਪਸ ਪਈ ਲੱਗਦੀ ਆ, ਤਾਂ ਉਹੀ ਪੇਸਟ ਨੂੰ ਚੱਕੋ, ਵਾਲਾਂ ਦੇ ਵਿੱਚ ਮਲ ਦਿਓ। ਮਲ ਕੇ ਤੁਸੀਂ ਦੇਖੋਗੇ ਕਮਾਲ, ਥੋੜ੍ਹੇ ਦਿਨਾਂ 'ਚ ਉਹਦਾ ਰਿਜ਼ਲਟ। ਮਲੀ ਜਾਓ, ਧੋਈ ਜਾਓ, ਥੋੜ੍ਹਾ ਕੌੜਾਪਣ ਤਾਂ ਬਰਦਾਸ਼ਤ ਕਰਨਾ ਪਊਗਾ, ਪਰ ਥੋੜ੍ਹੀ ਦੇਰ ਦਾ ਹੁੰਦਾ, ਉਹ ਤੋਂ ਬਾਅਦ ਜਿਹੜਾ ਨਜ਼ਾਰਾ ਜ਼ਿੰਦਗੀ ਦਾ ਉਹ ਅਲੱਗ ਹੀ ਆਉਣਾ। ਜਿਹੜੀਆਂ ਤਾਂ ਨਿੰਮ ਦੀਆਂ ਪੱਤੀਆਂ ਨੇ, ਜਿਨ੍ਹਾਂ ਨੂੰ ਅਗਲੀਆਂ ਅਗਲੀਆਂ ਕਰੁੰਬਲਾਂ ਕਹਿੰਦੇ ਆ, ਉਹਨਾਂ ਨੂੰ ਚਬਾ ਚਬਾ ਕੇ ਖਾਓ ਜਦੋਂ ਸਵੇਰੇ ਸੈਰ ਕਰਦੇ ਹੋ। ਨਿੰਮ ਖੜ੍ਹੀ ਹੁੰਦੀ ਹੈ ਨੇੜੇ ਤੇੜੇ, ਉਹ ਖਾਓ, ਤੇ ਉਹਦਾ ਫਾਇਦਾ ਇੱਕ ਤਾਂ ਸ਼ੂਗਰ ਕੰਟਰੋਲ ਕਰਦੀ ਆ, ਦੂਜਾ ਖੂਨ ਨੂੰ ਸਾਫ਼ ਕਰਦੀ ਆ, ਤੀਜਾ ਤੁਹਾਡੀ ਸਕਿਨ ਦਾ ਪੋਸ਼ਣ ਕਰਦੀ ਆ, ਜਿਹੜੀਆਂ ਨਿੰਮ ਦੀਆਂ ਕਰੁੰਬਲਾਂ ਨੇ। ਰਹੀ ਗੱਲ ਨਿੰਮ ਦੀਆਂ ਨਮੋਲੀਆਂ ਦੀ, ਨਿੰਮ ਦੀਆਂ ਨਮੋਲੀਆਂ ਜਿਹੜੀਆਂ ਨੇ ਉਹਦਾ ਤਾਂ ਸਾਬਣ ਬਣਾ ਕੇ ਰੱਖੋ, ਬਹੁਤ ਵਧੀਆ ਸਾਬਣ ਬਣਦਾ, ਅਤੇ ਸਾਡੇ ਵੈਦ ਜੀ ਨੇ ਬਣਾਇਆ, ਪਰ ਉਹ ਬਣਦਾ ਥੋੜ੍ਹਾ ਜਿਹਾ, ਅਸੀਂ ਵੇਚਦੇ ਬੂਚਦੇ ਨਹੀਂ ਹੈਗੇ ਉਹ। ਉਹ 'ਤੇ ਅਸੀਂ ਉਹਨਾਂ ਨੂੰ ਦਿੰਦੇ ਹਾਂ ਜਿਹੜੇ ਸਾਡੇ ਸਕਿੰਨ ਦੇ ਪੇਸ਼ੈਂਟ ਆਉਂਦੇ ਆ ਨਾ, ਸੋਰਾਇਸਿਸ ਵਗੈਰਾ ਦੇ, ਉਹਨਾਂ ਨੂੰ ਦਿੰਦੇ ਹਾਂ। ਓਪਨ 'ਚ ਉਹਦੀ ਸੇਲ ਕਰ ਨਹੀਂ ਸਕਦੇ ਕਿਉਂਕਿ ਇੰਨਾ ਬਣਦਾ ਨਹੀਂ ਉਹ, ਉਹਨੂੰ ਨੈਚੁਰਲ ਤਰੀਕੇ ਨਾਲ ਬਣਾਉਣਾ ਹੁੰਦਾ। ਤਾਂ ਨਿੰਮ ਦੀ ਨਮੋਲੀ ਜਿਹੜੀ ਆ ਉਹਦੇ ਤੋਂ ਬਣਿਆ ਹੋਇਆ ਕੋਈ ਵੀ ਉਤਪਾਦ ਜਿਹੜਾ ਹੈਗਾ ਤੁਹਾਡੀ ਸਕਿੰਨ ਦਾ ਪੋਸ਼ਣ ਕਰਦਾ, ਖੂਨ ਨੂੰ ਸਾਫ਼ ਕਰਦਾ। ਔਰ ਵੱਡੀ ਗੱਲ ਦੱਸਾਂ ਤੁਹਾਨੂੰ ਨਿੰਮ ਦਾ ਜਿਹੜਾ ਫਾਇਦਾ ਉਹ ਹੈਗਾ ਨਿੰਮ ਦੀਆਂ ਨਮੋਲੀਆਂ ਤੋਂ ਬਣਿਆ ਹੋਇਆ ਤੇਲ। ਜੇ ਤੁਸੀਂ ਨਿੰਮ ਦੀ ਨਮੋਲੀ ਦਾ ਬਣਿਆ ਹੋਇਆ ਤੇਲ ਜਿਹੜਾ ਹੈਗਾ ਉਹਦਾ ਦੀਪਕ ਜਲਾ ਕੇ ਰੱਖ ਦਿਓ, ਤਾਂ ਤੁਸੀਂ ਯਕੀਨ ਮੰਨੋ ਕਿ ਮੱਖੀ ਮੱਛਰ ਨਹੀਂ ਰਹਿੰਦਾ ਉਸ ਕਮਰੇ 'ਚ। ਤੁਹਾਨੂੰ ਕੋਈ ਵੀ ਇੱਦਾਂ ਦਾ ਕੈਮੀਕਲ ਨਹੀਂ ਲਾਉਣ ਦੀ ਲੋੜ ਜਿਹੜਾ ਤੁਹਾਡੇ ਬੱਚਿਆਂ ਨੂੰ ਨੁਕਸਾਨ ਪਹੁੰਚਾਏ। ਸਿਰਫ ਨਿੰਮ ਦੇ ਤੇਲ ਦੀ ਬੱਤੀ ਲਗਾਓ, ਜਲਾ ਕੇ ਰੱਖ ਦਿਓ ਥੋੜ੍ਹੀ ਦੇਰ ਵਾਸਤੇ, ਤੇ ਤੁਹਾਡੇ ਪੂਰੇ ਰੂਮ ਦੇ ਵਿੱਚ ਜਿੰਨਾ ਵੀ ਮੱਖੀ ਮੱਛਰ ਹੈ ਬਾਹਰ ਚਲਾ ਜਾਊਗਾ। ਇਹ ਇੱਕ ਨਿੰਮ ਦੀ ਜਿਹੜੀ ਨਮੋਲੀ ਹੈ ਉਹਦਾ ਫਾਇਦਾ। ਦੂਜਾ ਰਹੀ ਗੱਲ ਸੱਕ ਦੀ, ਹੁਣ ਸੱਕ ਜਿਹੜਾ ਹੈਗਾ, ਉਹ ਨਿੰਮ ਦੀ ਉੱਪਰੋਂ ਖੱਲ ਹੈ, ਉਸੇ ਤਰ੍ਹਾਂ ਤੁਹਾਡੇ ਸਰੀਰ ਦੀ ਖੱਲ ਹੈ, ਮੇਰੇ ਵੀ ਹੈ, ਆਪਣੇ ਸਰੀਰ ਦੀ ਖੱਲ ਹੈ। ਜਿਹੜੀ ਖੱਲ ਹੈ, ਇਹਦੇ ਤੇ ਕੱਟ ਲੱਗ ਜੇ, ਜ਼ਖਮ ਹੋ ਜਾਣ, ਸੋਰਾਇਸਿਸ ਵਰਗੇ ਭਿਆਨਕ ਜ਼ਖਮ ਹੋ ਜਾਣ, ਸੱਕ ਨੂੰ ਇਹ ਰਗੜੋ ਰਗੜੋ ਰਗੜੋ, ਪੱਥਰ ਤੇ ਰਗੜ ਰਗੜ ਕੇ ਚੰਦਨ ਵਾਂਗੂ ਉਹਦਾ ਲੇਪ ਜਿਹਾ ਬਣਾ ਲਓ, ਉਹਨੂੰ ਲਾਓ ਥੋੜ੍ਹੇ ਜਿਹੇ ਦਿਨ, ਸਕਿਨ ਕਲੀਅਰ ਹੋ ਜਾਂਦੀ ਆ। ਫਿਰ ਉਹਨੂੰ ਤੁਸੀਂ ਵਾਲਾਂ 'ਚ ਡੈਂਡਰਫ ਆ, ਕੀੜੇ ਆ, ਵਾਲਾਂ ਦੇ ਵਿੱਚ ਜਾਨਵਰ ਲੱਗਦਾ, ਪਸ ਪਈ ਲੱਗਦੀ ਆ, ਤਾਂ ਉਹੀ ਪੇਸਟ ਨੂੰ ਚੱਕੋ, ਵਾਲਾਂ ਦੇ ਵਿੱਚ ਮਲ ਦਿਓ। ਮਲ ਕੇ ਤੁਸੀਂ ਦੇਖੋਗੇ ਕਮਾਲ, ਥੋੜ੍ਹੇ ਦਿਨਾਂ 'ਚ ਉਹਦਾ ਰਿਜ਼ਲਟ। ਮਲੀ ਜਾਓ, ਧੋਈ ਜਾਓ, ਥੋੜ੍ਹਾ ਕੌੜਾਪਣ ਤਾਂ ਬਰਦਾਸ਼ਤ ਕਰਨਾ ਪਊਗਾ, ਪਰ ਥੋੜ੍ਹੀ ਦੇਰ ਦਾ ਹੁੰਦਾ। ਉਸ ਤੋਂ ਬਾਅਦ ਜਿਹੜਾ ਨਜ਼ਾਰਾ ਜ਼ਿੰਦਗੀ ਦਾ, ਉਹ ਅਲੱਗ ਹੀ ਆਉਣਾ।